ਇੱਕ ਸੌ ਵੀਹ ਕਰੋੜ ਦੀ ਜਨਸੰਖਿਆ, ਜਿਹਦੇ ਚੋਂ ਤੂੰ ਅੱਸੀ ਕਰੋੜ ਨੂੰ ਫ੍ਰੀ ਅਨਾਜ ਦੇ ਰਿਹਾ। ਇਸ ਦੇਸ਼ ਦੇ ਅੱਸੀ ਕਰੋੜ ਲੋਕ ਬਾਟਾ ਲੈ ਕੇ ਖੜੇ ਹੋਣ, ਸਰਕਾਰ ਦੇ ਫ੍ਰੀ ਵਾਲੇ ਅਨਾਜ ਨੂੰ ਉਡੀਕਦੇ ਹੋਣ, ਦੱਸੋ ਦੇਸ਼ ਤਰੱਕੀ ਕਿੱਥੋਂ ਕਰ? ਬਹੁਤ ਵੱਡਾ ਜਿਹੜੇ ਤਸ਼ੱਦਦ ਕਰ ਰਹੀ ਹੈ ਕੇਂਦਰ ਦੀ ਮੋਦੀ ਸਰਕਾਰ।
ਦੇਖੋ, ਹਰਿਆਣੇ ਦੀ ਸਰਕਾਰ, ਜਿਹੜੀ ਸਰਕਾਰ ਆ, ਪਹਿਲਾਂ ਵੀ ਉਹਦੇ ਹੁਣ ਮੂੰਹ ਨਹੀਂ ਖਾਣੀ। ਹਰਿਆਣਾ ਖੱਟਰ ਦੇ ਬਾਪ ਦਾ ਨਹੀਂ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Azz News twenty four ਤੇ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਸੰਯੁਕਤ ਕਿਸਾਨ ਮੋਰਚੇ ਨੂੰ ਕਾਲ ਆਈ ਸੀਗੀ ਕਿ ਭਾਰਤ ਬੰਦ ਕਰਨਾ ਹੈ ਸੋਲਾਂ ਫਰਵਰੀ ਨੂੰ, ਜਿਸ ਦੇ ਚੱਲਦਿਆਂ ਅੱਜ ਸਮੂਹ ਜਥੇਬੰਦੀਆਂ ਦੇ ਵੱਲੋਂ ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਚੌਂਕ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕੇਂਦਰ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਕਰਕੇ, ਕਿਉਂਕਿ ਕੁਝ ਕਿਸਾਨਾਂ ਦੇ ਵੱਲੋਂ ਫੇਰ ਦੁਬਾਰਾ ਦਿੱਲੀ ਵੱਲ ਨੂੰ ਕੂਚ ਕੀਤਾ ਗਿਆ ਹੈ ਤੇ ਕਈਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਸਰਕਾਰ ਦੇ ਖਿਲਾਫ। ਤਾਂ ਤੁਹਾਡੀ ਇੱਥੇ ਕਿਸਾਨਾਂ ਨਾਲ ਗੱਲਬਾਤ ਕਰਵਾਉਂਦੇ ਆ ਕਿ ਕਿਹੋ ਜਿਹਾ ਮਾਹੌਲ ਹੈ, ਕੀ ਜਿਹੜੀ ਅਗਲੀ ਰਣਨੀਤੀ ਹੋਵੇਗੀ ਇਹਨਾਂ ਦੀ, ਕਿਉਂਕਿ ਇਹ ਜਿਹੜੇ ਕਿਸਾਨ ਜਥੇਬੰਦੀਆਂ ਨੇ ਅਜੇ ਤੱਕ ਜਿਹੜੀਆਂ ਦਿੱਲੀ ਨਹੀਂ ਪਹੁੰਚੀਆਂ ਗਈਆਂ, ਤਾਂ ਉਹ ਵੀ ਤੁਹਾਡੀ ਗੱਲਬਾਤ ਕਰਵਾਉਂਦੇ ਆ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ। ਕਿਹੜੀ ਯੂਨੀਅਨ ਤੋਂ?
ਮੇਰਾ ਨਾਮ ਅਮਰੀਕ ਕੰਬੋਜ, ਸਾਡੀ ਜਿਹੜੀ ਯੂਨੀਅਨ ਭਾਰਤੀ ਕਿਸਾਨ ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ।
ਅੱਜ ਕਿਸਾਨਾਂ ਦੇ ਵੱਲੋਂ ਭਾਰਤ ਬੰਦ ਕੀਤਾ ਗਿਆ ਹੈ, ਕੀ ਕਹਿਣਾ ਹੈ ਇਸ ਮਸਲੇ ਤੇ ਤੁਹਾਡਾ?
ਅੱਜ ਕਿਸਾਨਾਂ ਦੇ ਵੱਲੋਂ ਜੋ ਭਾਰਤ ਬੰਦ ਕੀਤਾ ਗਿਆ ਹੈ, ਸਾਡੇ ਜੋ ਕੁਝ ਜਿਹੜੀਆਂ ਕਿਸਾਨ ਜਥੇਬੰਦੀ ਜਿਹੜੀ ਦਿੱਲੀ ਨੂੰ ਜਿਨ੍ਹਾਂ ਨੇ ਕੋਸ਼ਿਸ਼ ਕੀਤਾ ਹੈ, ਜਿਹੜਾ ਮੋਦੀ ਸਰਕਾਰ ਵੱਲੋਂ ਜਿਹੜਾ ਉਹਨਾਂ ਦੇ ਸਿੱਧਾ ਜੋ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਆਂਸੂ ਗੈਸ ਦੇ ਜਿਹੜੇ ਗੋਲੇ ਛੱਡੇ ਜਾ ਰਹੇ ਨੇ,
ਸਾਡੇ ਇਲਾਕੇ ਦੇ ਬਹੁਤ ਵੱਡੇ
ਉਹਨਾਂ ਤੇ ਇਸ ਤਰ੍ਹਾਂ ਜਿਹੜਾ ਜ਼ੁਲਮ ਕੀਤਾ ਜਾ ਰਿਹਾ ਹੈ ਜਿਸ ਤਰ੍ਹਾਂ ਭਾਰਤ ਤੇ ਪਾਕਿਸਤਾਨ ਜਿਹੜੀ ਜੰਗ ਹੁੰਦੀ ਹੈ। ਅੱਜ ਸਾਡਾ ਜਿਹੜਾ ਹੱਕ ਬਣਦਾ, ਕਿਉਂਕਿ ਇਸ ਦੇਸ਼ ਦੇ ਵਿੱਚ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਨੇ ਸਾਨੂੰ ਜੋ ਦੇਸ਼ ਦੇ ਜਿਹੜਾ ਲੋਕਤੰਤਰ ਜੋ ਸਾਨੂੰ ਜਿਹੜਾ ਸਾਡਾ ਜਿਹੜਾ ਹੱਕ ਲੈ ਕੇ ਦਿੱਤਾ, ਜਿਹੜਾ ਲੋਕਤੰਤਰ ਹੈ, ਪਰ ਅੱਜ ਇਸ ਲੋਕਤੰਤਰ ਦੀ ਹੱਤਿਆ ਕੀਤੀ ਜਾ ਰਹੀ ਹੈ। ਜਿਹੜਾ ਐਮਐਸਪੀ ਨਿਊਨਤਮ ਸਮਰਥਨ ਮੁੱਲ ਹੈ, ਜੇਕਰ ਅਸੀਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ ਕੋਈ ਵੀ ਚੀਜ਼ ਲੈਣਾ ਹੀ ਹੋਵੇ, ਉਹਦਾ ਜਿਹੜਾ ਉਸ ਦੁਕਾਨਦਾਰ ਨੂੰ ਹੱਕ ਹੁੰਦਾ ਕਿ ਅਸੀਂ ਇੰਨੇ ਦੀ ਇਹ ਚੀਜ਼ ਦੇਵਾਂਗੇ। ਪਰ ਜਿਹੜਾ ਕਿਸਾਨ ਦੀ ਜਿਹੜੀ ਫਸਲ ਹੈ, ਜੇਕਰ ਕੋਈ ਸਬਜ਼ੀ ਲਾ ਲਓ, ਅੱਜ ਕਿੰਨੂ ਦੀ ਗੱਲ ਕਰ ਲਈਏ, ਅੱਜ ਜਿਹੜੇ ਸਾਡੇ ਅਬੋਹਰ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਪੂਰੀ ਤਰ੍ਹਾਂ ਬਰਬਾਦ ਹੋ ਗਏ ਨੇ। ਜਿਹੜਾ ਲੱਖ ਲੱਖ ਰੁਪਏ ਦਾ ਉਹਨਾਂ ਦਾ ਦੋ ਦੋ ਲੱਖ ਰੁਪਏ ਦਾ ਕਿੰਨਾ ਕਿੱਲਾ ਜਿਹੜਾ ਠੇਕੇ ਤੇ ਚੜ੍ਹਦਾ ਸੀ, ਅੱਜ ਉਹ ਕੋਈ ਦਸ ਹਜ਼ਾਰ ਪੰਦਰਾਂ ਹਜ਼ਾਰ ਨੂੰ ਲੈਣ ਨੂੰ ਤਿਆਰ ਨਹੀਂ। ਇਸ ਕਰਕੇ ਅੱਜ ਲੜਾਈ ਲੜੀ ਜਾ ਰਹੀ ਹੈ ਕਿ ਸਾਡਾ ਜਿਹੜਾ ਹਰੇਕ ਫਸਲ ਦਾ ਜਿਹੜਾ ਸਾਨੂੰ M S P minimum support price ਜਿਹੜਾ ਸਾਨੂੰ ਦਿੱਤਾ ਜਾਵੇ।
ਦੇਖੋ ਜੀ, ਅੱਜ ਦਾ ਜੋ ਟ੍ਰੇਡ ਯੂਨੀਅਨਾਂ ਵੱਲੋਂ ਸੱਦਾ ਦਿੱਤਾ ਗਿਆ ਸੀ ਭਾਰਤ ਬੰਦ ਦਾ, ਸਵੇਰੇ ਛੇ ਤੋਂ ਚਾਰ ਵਜੇ ਤੱਕ ਬੰਦ ਦਾ ਸੱਦਾ ਸੀ, ਉਸ ਦਾ ਐਸਕੇਐਮ ਨੇ ਪੂਰੇ ਭਾਰਤ ਪੱਧਰ ਤੇ ਸਮਰਥਨ ਕੀਤਾ ਵਾ, ਜਿਸ ਦੇ ਤਹਿਤ ਐਸਕੇਐਮ ਨੇ, ਸੰਯੁਕਤ ਕਿਸਾਨ ਮੋਰਚੇ ਨੇ ਸੜਕ ਜਾਮ ਦਾ ਸੱਦਾ ਦਿੱਤਾ ਸੀ ਛੇ ਤੋਂ ਚਾਰ ਵਜੇ ਦਾ। ਉਸ ਦੇ ਤਹਿਤ ਪੂਰੇ ਬਾਜ਼ਾਰ ਬੰਦ ਨੇ ਤੇ ਪੂਰੇ ਭਾਰਤ ਦੇ ਵਿੱਚ ਰੋਡਾਂ ਜਾਮ ਨੇ। ਜਿਵੇਂ ਸਾਡੇ ਜਲਾਲਾਬਾਦ ਦੇ ਵਿੱਚ ਵੀ ਉਸੇ ਤਰਜ਼ ਤੇ ਸਾਰਾ ਬਾਜ਼ਾਰ ਵੀ ਬੰਦ ਹੈ ਤੇ ਸੜਕ ਵੀ ਜਾਮ ਹੈ।
ਜਿਹੜੀਆਂ ਦੁਕਾਨਾਂ ਖੁੱਲੀਆਂ ਨੇ, ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਬੰਦ ਕੀਤੀਆਂ ਜਾਣ ਅੱਜ?
ਦੇਖੋ, ਅਸੀਂ ਵਪਾਰ ਮੰਡਲ ਨਾਲ ਗੱਲ ਕੀਤੀ ਸੀ, ਵਪਾਰ ਮੰਡਲ ਦੇ ਪ੍ਰਧਾਨ ਬੁਲਾਏ ਸੀ, ਜਿੰਨੀਆਂ ਵੀ ਯੂਨੀਅਨਾਂ ਨੇ ਉਹਨਾਂ ਨੂੰ ਸੱਦ ਕੇ ਕਿਹਾ ਸੀ ਕਿ ਤੁਸੀਂ ਆਪਦੀ ਆਪਦੀ ਜਥੇਬੰਦੀ ਦੇ ਜਿਹੜੀ ਜਿਹੜੀ ਵੀ ਟ੍ਰੇਡ ਹੈਗੀ ਹੈ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਕਹੋ। ਇਹ ਉਹਨਾਂ ਦਾ ਕੰਮ ਹੈ ਜੀ। ਸੰਯੁਕਤ ਕਿਸਾਨ ਮੋਰਚੇ ਨੇ ਤਾਂ ਸਿਰਫ ਉਹਨਾਂ ਦਾ ਸਮਰਥਨ ਕੀਤਾ ਵਾ ਟ੍ਰੇਡ ਯੂਨੀਅਨਾਂ ਦਾ। ਜਿਵੇਂ ਕਿ ਸਾਡੀ ਕੇਂਦਰ ਦੀ ਮੋਦੀ ਸਰਕਾਰ, ਚਾਹੇ ਉਹ ਕਿਸਾਨ ਹੋਵੇ, ਮਜ਼ਦੂਰ ਹੋਵੇ, ਚਾਹੇ ਮੁਲਾਜ਼ਮ ਹੈ, ਚਾਹੇ ਛੋਟਾ ਦੁਕਾਨਦਾਰ ਹੈ, ਚਾਹੇ ਛੋਟੇ ਇੰਡਸਟਰੀ ਵਾਲਾ, ਉਹਦੇ ਖਿਲਾਫ ਨਿੱਤ ਤੋਂ ਨਿੱਤ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ। ਜਿਵੇਂ ਸਾਡੇ ਮਜ਼ਦੂਰ ਭਰਾ ਨੇ, ਉਹਨਾਂ ਦੇ ਉੱਪਰ ਚਾਰ ਕੋਡ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ। ਐਵੇਂ ਛੋਟੀਆਂ ਯੂਨੀਅਨ ਤੇ ਜਿਵੇਂ ਪਹਿਲਾਂ ਤੋਂ ਹੀ ਜਦੋਂ ਤੋਂ ਮੋਦੀ ਸਰਕਾਰ ਆਈ ਹੈ ਕੋਈ ਨਾ ਕੋਈ ਮਾਰੂ ਫੈਸਲਾ ਆਉਂਦੀ ਹੈ। ਜਿਵੇਂ ਪਹਿਲਾਂ ਨੋਟਬੰਦੀ ਸੀ, ਉਹ ਵੀ ਛੋਟੇ ਕਿਸਾਨ ਮਜ਼ਦੂਰ ਤੇ ਛੋਟੇ ਦੁਕਾਨਦਾਰ ਤੇ ਵਾਸਤੇ ਮਾਰੂ ਫੈਸਲਾ ਸੀਗਾ। ਜੇ ਜੀਐਸਟੀ ਲੈ ਕੇ ਆਈ, ਉਹ ਵੀ ਸਾਡੇ ਮਜ਼ਦੂਰ, ਮੁਲਾਜ਼ਮ, ਕਿਸਾਨ ਹੋਣ ਤੇ ਭਾਵੇਂ ਛੋਟਾ ਦੁਕਾਨਦਾਰ ਆ, ਛੋਟੀ ਇੰਡਸਟਰੀ ਹੈ, ਜੀਐਸਟੀ ਵੀ ਉਹਨਾਂ ਵਾਸਤੇ ਮਾਰੂ ਫੈਸਲਾ ਸੀਗਾ। ਹਰ ਪਾਸੇ ਇਸ ਸਰਕਾਰ ਨੇ ਕੀ ਕਰ ਛੱਡਿਆ ਕਿ ਜਿਹੜੇ ਇਹਦੇ ਰਾਜ ਦੇ ਵਿੱਚ ਵੈਸੇ ਤਾਂ ਬੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦਾ ਮੋਦੀ, ਕਹਿੰਦਾ ਅਸੀਂ ਬੜੀ ਉੱਪਰ ਜਾ ਰਹੇ ਹਾਂ, ਬੜਾ ਵੱਡਾ ਸਾਡਾ ਦੇਸ਼ ਉੱਪਰ ਜਾ ਰਿਹਾ। ਉਹ ਦੇਸ਼ ਦੇਸ਼ ਦੇ ਵਿੱਚ ਮੋਦੀ ਆਪ ਐਲਾਨ ਕਰਦਾ ਹੋਵੇ ਕਿ ਅਸੀਂ ਅੱਸੀ ਕਰੋੜ ਲੋਕਾਂ ਨੂੰ, ਇੱਕ ਸੌ ਵੀਹ ਕਰੋੜ ਦੀ ਜਨਸੰਖਿਆ ਜਿਹਦੇ ਚੋਂ ਤੂੰ ਅੱਸੀ ਕਰੋੜ ਨੂੰ ਫ੍ਰੀ ਅਨਾਜ ਦੇ ਰਿਹਾ, ਜਿੱਥੇ ਬਾਟਾ ਲੈ ਕੇ ਜਿਸ ਦੇਸ਼ ਦੇ ਅੱਸੀ ਕਰੋੜ ਲੋਕ ਬਾਟਾ ਲੈ ਕੇ ਖੜੇ ਹੋਣ, ਸਰਕਾਰ ਦੇ ਫ੍ਰੀ ਵਾਲੇ ਅਨਾਜ ਨੂੰ ਉਡੀਕਦੇ ਹੋਣ, ਦੱਸੋ ਦੇਸ਼ ਤਰੱਕੀ ਕਿੱਥੋਂ ਕਰ ਲੇਗਾ? ਫੇਰ ਮੋਦੀ ਕਿੱਥੋਂ ਕਹਿੰਦਾ ਸਾਡਾ ਦੇਸ਼ ਤਰੱਕੀ ਕਰ ਰਿਹਾ? ਉਲਟਾ ਭਿੱਖ ਮੰਗਣ ਵੱਲ ਲੈ ਕੇ ਜਾ ਰਿਹਾ, ਲੋਕਾਂ ਨੂੰ ਭੀਖ ਮੰਗਣ ਦੀ ਆਦਤ ਪਾ ਰਿਹਾ। ਅਸੀਂ ਮੋਦੀ ਸਾਹਿਬ ਨੂੰ ਕਹਿੰਦੇ ਆ ਲੋਕਾਂ ਦੀ ਸਿਹਤ ਵੱਲ ਧਿਆਨ ਦਿਓ, ਸਿੱਖਿਆ ਵੱਲ ਧਿਆਨ ਦਿਓ, ਮਹਿੰਗਾਈ ਵੱਲ ਧਿਆਨ ਦਿਓ। ਅੱਜ ਤੁਸੀਂ ਦੇਖ ਲਓ ਜਿਹੜੀ ਸਿੱਖਿਆ ਉਹ ਮਹਿੰਗੀ ਹੁੰਦੀ ਜਾ ਰਹੀ ਹੈ, ਗਰੀਬ ਬੰਦੇ ਦੀ ਪਹੁੰਚ ਤੋਂ ਬਾਹਰ ਹੁੰਦੀ ਜਾ ਰਹੀ ਹੈ। ਸਿਹਤ ਗਰੀਬ ਬੰਦੇ ਦੇ ਪਹੁੰਚ ਤੋਂ ਬਾਹਰ ਹੁੰਦੀ ਜਾ ਰਹੀ ਹੈ। ਕੋਈ ਸਿਹਤ ਦਾ ਪ੍ਰਬੰਧ ਨਹੀਂ ਹੈ। ਤੁਸੀਂ ਇੱਥੇ ਸਿਵਲ ਹਸਪੀਟਲ ਚਲ ਜਾਓ, ਕੋਈ ਡਾਕਟਰ ਤੱਕ ਨਹੀਂ ਹੈਗਾ। ਉਵੇਂ ਤੇ ਲਿਖਿਆ ਹੋਇਆ ਇੱਥੇ ਜੀ ਅਲਟਰਾਸਾਊਂਡ ਹੁੰਦਾ, ਉੱਥੇ ਅੰਦਰ ਜਾਓ ਅਲਟਰਾਸਾਊਂਡ ਮਸ਼ੀਨ ਨਹੀਂ ਹੈ। ਐਕਸਰੇ ਤੇ ਜਾਓ, ਐਕਸਰਾ ਕਰਨ ਵਾਲਾ ਨਹੀਂ ਹੈ।
ਜੇਕਰ ਦਿੱਲੀ ਦੀ ਗੱਲ ਕਰੀਏ ਤਾਂ ਕਈ ਜਥੇਬੰਦੀਆਂ ਦੇ ਵੱਲੋਂ ਜਿਹੜਾ ਦਿੱਲੀ ਨੂੰ ਕੂਚ ਕੀਤਾ ਗਿਆ, ਪਰ ਜੇਕਰ ਤੁਹਾਡੀ ਗੱਲ ਕਰੀਏ, ਤੁਸੀਂ ਅੱਜ ਇੱਥੇ ਧਰਨਾ ਦਿੱਤਾ ਹੈ, ਤੁਹਾਡੇ ਵੱਲੋਂ ਕਿਉਂ ਨਹੀਂ ਦਿੱਲੀ ਪਹੁੰਚਿਆ ਗਿਆ?
ਦੇਖੋ, ਜਿਹੜਾ ਸਾਡਾ ਐਸਕੇਐਮ ਦਾ ਸੰਯੁਕਤ ਕਿਸਾਨ ਮੋਰਚੇ ਦਾ ਇਹ ਐਲਾਨ ਪਹਿਲਾਂ ਹੀ ਸੋਲਾਂ ਦਾ ਕੀਤਾ ਹੋਇਆ ਸੀਗਾ, ਇਹ ਬਾਅਦ ਵਿੱਚ ਐਲਾਨ ਕੀਤਾ ਗਿਆ ਦਿੱਲੀ ਜਾਣ ਵਾਲੇ, ਉਹ ਉਹਨਾਂ ਜਥੇਬੰਦੀਆਂ ਦਾ ਫੈਸਲਾ ਸੀ, ਪਰ ਉਹ ਲੜਦੇ ਲੋਕ ਨੇ, ਉਹ ਵੀ ਕਿਸਾਨੀ ਮੰਗਾਂ ਨਾਲ ਲੜੇ, ਉਹਨਾਂ ਦੀ ਹਮਾਇਤ ਕਰਦੇ ਹਾਂ ਅਸੀਂ। ਉਹਨਾਂ ਦੀ ਹਮਾਇਤ ਦੇ ਵਿੱਚ ਕੱਲ੍ਹ ਐਸਕੇਐਮ ਨੇ ਬਾਰਾਂ ਤੋਂ ਚਾਰ ਪੂਰੇ ਪੰਜਾਬ ਦੇ ਜਿਵੇਂ ਟੋਲ ਪਲਾਜ਼ੇ ਫ੍ਰੀ ਕੀਤੇ ਜਾਂ ਉਹ ਕਈ ਜਥੇਬੰਦੀਆਂ ਨੇ ਰੇਲਾਂ ਵੀ ਜਾਮ ਕੀਤੀਆਂ, ਉਹਦੇ ਸਮਰਥਨ ਦੇ ਵਿੱਚ ਅਸੀਂ ਵੀ ਅੱਜ ਕਹਿੰਦੇ ਹਾਂ ਇਹ ਬਹੁਤ ਵੱਡਾ ਜਿਹੜੇ ਤਸ਼ੱਦਦ ਕਰ ਰਹੀ ਹੈ ਕੇਂਦਰ ਦੀ ਮੋਦੀ ਸਰਕਾਰ ਕਿਸਾਨਾਂ ਤੇ, ਬਹੁਤ ਵੱਡਾ ਕਿਸਾਨਾਂ ਨਾਲ ਧੱਕਾ।
ਅੱਜ ਦੇ ਪ੍ਰਦਰਸ਼ਨ ਦਾ ਕੀ ਕੇਂਦਰ ਦੀ ਸਰਕਾਰ ਦੇ ਉੱਪਰ ਕੋਈ ਅਸਰ ਪਵੇਗਾ?
ਦੇਖੋ ਜੀ, ਅੱਜ ਦੇ ਪ੍ਰਦਰਸ਼ਨ ਨੂੰ ਫੇਲ ਕਰਨਾ ਚਾਹੁੰਦਾ ਸੀ ਕੇਂਦਰ, ਤਾਂ ਬਹੁਤ ਵੱਡਾ ਅਸਰ ਪਏਗਾ। ਬਾਕੀ ਅਠਾਰਾਂ ਤਰੀਕ ਨੂੰ ਐਸਕੇਐਮ ਦੀ ਮੀਟਿੰਗ ਹੋਰ ਜਾ ਰਹੀ ਹੈ। ਇਹ ਨਾ ਸੋਚੇ ਕੇਂਦਰ ਸਰਕਾਰ, ਇਹ ਨਾ ਸੋਚੇ ਕਿ ਅਸੀਂ ਲੋਕ ਅਲੱਗ ਹਾਂ, ਕੋਈ ਇੱਥੇ ਬਹਿ ਕੇ ਲੜ ਰਿਹਾ, ਕੋਈ ਦਿੱਲੀ ਜਾ ਕੇ ਲੜ ਰਿਹਾ। ਇਹ ਸੰਘਰਸ਼ ਜੋ ਐਸਕੇਐਮ ਗਾਂਹ ਫੈਸਲਾ ਲਏਗਾ, ਅਸੀਂ ਤਿਆਰ ਬੈਠੇ ਹਾਂ। ਐਸਕੇਐਮ ਦਾ ਜੋ ਹੁਕਮ ਆਏਗਾ, ਅਸੀਂ ਦਿੱਲੀ ਨੂੰ ਉਸੇ ਟਾਈਮ ਘੱਤ ਦਾਂਗੇ।
ਮੈਂ ਜਗਸੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਸਕੱਤਰ ਸਕੱਤਰ।
ਅੱਜ ਅੱਜ ਜੋ ਭਾਰਤ ਬੰਦ ਕੀਤਾ ਗਿਆ ਹੈ, ਇਸ ਦੇ ਬਾਰੇ ਕੀ ਕਹਿਣਾ ਤੁਹਾਡਾ?
ਅਸੀਂ ਜਿਹੜਾ ਭਾਰਤ ਬੰਦ ਕੀਤਾ, ਪਿੱਛੇ ਵੀਹ ਸੌ ਵੀਹ ਦੇ ਵਿੱਚ ਜਿਹੜਾ ਸੰਘਰਸ਼ ਚੱਲਿਆ ਸੀਗਾ ਆਹ ਕਾਲੇ ਕਾਨੂੰਨਾਂ ਨੂੰ ਲੈ ਕੇ, ਉਹਦੇ ਵਿੱਚ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਦੇ ਉੱਤੇ ਸਰਕਾਰ ਨੇ ਨਹੀਂ ਮੰਨਿਆ। ਉਹ ਲਿਖ ਦਿੱਤਾ, ਮੰਨ ਗਏ ਸੀਗੇ, ਪਰ ਪੂਰੀਆਂ ਲਿਖਤੀ ਰੂਪ ਵਿੱਚ ਸਾਨੂੰ ਨਹੀਂ ਦਿੱਤੀਆਂ ਸੀ।
ਕੀ ਇੱਕ ਵਾਰ ਧਰਨਾ ਉੱਥੋਂ ਚੁਕਾਉਣ ਦੇ ਲਈ ਮਾੜਾ ਮੋਟਾ ਜਾਂ ਲਿਖਤੀ ਰੂਪ ਤੈਅ ਕੀਤਾ ਗਿਆ ਸੀ?
ਦੇਖੋ, ਉਹਨਾਂ ਨੇ ਇੱਕ ਇੱਕ ਗੱਲ ਕਹਿਤੀ ਸੀਗੀ ਵੀ ਇਹ ਸਾਡਾ ਚਾਲੀਆਂ ਦਿਨਾਂ ਦਾ ਪ੍ਰੋਸੈਸ ਹੈ ਤੇ ਤੁਸੀਂ ਇਹ ਪ੍ਰੋਸੈਸ ਮੁਤਾਬਕ ਅਸੀਂ ਤੁਹਾਨੂੰ ਟਾਈਮ ਦੇ ਦਿਓ ਸਾਨੂੰ, ਅਸੀਂ ਇਹ ਸਾਰੀਆਂ ਤੁਹਾਡੀਆਂ ਲਿਖਤੀ ਗੱਲਾਂ ਜਿਹੜੀਆਂ ਨੇ ਉਹ ਮੰਨਾਂਗੇ ਔਰ ਲਿਖਤੀ ਗੱਲਾਂ ਪੂਰੀਆਂ ਕਰਾਂਗੇ, ਦੇ ਦਿਆਂਗੇ ਲਿਖ ਕੇ ਤੁਹਾਨੂੰ, ਜਿਹਦੇ ਵਿੱਚੋਂ ਐਮਐਸਪੀ ਸੀਗੀ ਵੀ ਐਮਐਸਪੀ ਗਰੰਟੀ ਰੂਪ ਕਰਾਂਗੇ ਅਸੀਂ, ਅਸੀਂ ਉਹਨੂੰ ਕਾਨੂੰਨ ਦੇ ਦਾਇਰੇ 'ਚ ਲੈ ਕੇ ਆਵਾਂਗੇ। ਜਿਹੜਾ ਸਾਡਾ ਕਿਸਾਨਾਂ ਦਾ ਕਰਜ਼ਾ ਹੈ, ਅਸੀਂ ਕਰਜ਼ਾ ਮੁਕਤ ਕਰਾਂਗੇ। ਜਿਹੜੀਆਂ ਸਾਡੇ ਲਖੀਮਪੁਰ ਖੀਰੀ ਤੇ ਗੱਡੀਆਂ ਚੜਾਈਆਂ ਗਈਆਂ ਮੀਜੇ ਅਸ਼ਰੀ ਟਹਿਣੀ ਤੋਂ, ਉਹਦੇ ਪਰਿਵਾਰ ਨੂੰ ਅਸੀਂ ਆਪਦੀ ਬਰਖਾਸਤ ਕਰਾਂਗੇ, ਜਥੇ ਸਰਕਾਰ ਚੋਂ ਕੱਢਾਂਗੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆਗਾ। ਔਰ ਸਾਡੇ ਜਿਹੜੀ ਐਮਐਸਪੀ ਹੈ, ਇਹਨੂੰ ਪੂਰਾ ਗਰੰਟੀ 'ਚ ਕਰਕੇ ਕਿਸਾਨਾਂ ਦੀਆਂ ਜਿਹੜੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ। ਸੋ ਉਹ ਪੂਰੀਆਂ ਨਹੀਂ ਕੀਤੀਆਂ। ਅਸੀਂ ਲਗਾਤਾਰ ਇਹ ਜਿਹੜੇ ਐਕਸ਼ਨ ਲੈਂਦੇ ਆ ਰਹੇ ਹਾਂ, ਲੜਦੇ ਆ ਰਹੇ ਹਾਂ ਔਰ ਅਸੀਂ ਇਸੇ ਤਰ੍ਹਾਂ ਲੜਾਂਗੇ।
ਕੋਈ ਮੀਟਿੰਗ ਹੋਈ ਸੀ ਉਸ ਤੋਂ ਬਾਅਦ ਕਿਸਾਨਾਂ ਦੀ ਕੇਂਦਰ ਦੀ ਸਰਕਾਰ ਨਾਲ?
ਵੇਖੋ, ਉਹਨਾਂ ਨਾ ਤਾਂ ਸਾਡੀ ਮੀਟਿੰਗ ਸੱਦੀ ਏ। ਕੇਂਦਰ ਦੀ ਸਰਕਾਰ ਨੂੰ ਬੜਾ ਵੱਡਾ ਹੰਕਾਰ ਏ ਵੀ ਅਸੀਂ ਮੈਂ ਕਿਸਾਨਾਂ ਨੂੰ ਉਠਾ ਦਿੱਤਾ, ਪਰ ਕਿਸਾਨ ਚੁੱਪ ਕਰ ਗਏ ਨੇ, ਜਾਂ ਮੈਂ ਇੱਕ ਸੰਯੁਕਤ ਮੋਰਚਾ ਪਾੜਤਾ ਹੈ। ਇਹੋ ਜਿਹੀਆਂ ਗੱਲਾਂ ਮੀਡੀਆ ਵਿੱਚ ਦੇ ਕੇ ਟਾਲ ਦਿੱਤਾ।
ਪ੍ਰੋਪਰ ਤਰੀਕੇ ਨਾਲ ਜਿਹੜਾ ਭਾਰਤ ਬੰਦ ਕੀਤਾ ਗਿਆ, ਹਰ ਦੁਕਾਨਾਂ ਵਾਲਿਆਂ ਨੇ ਭਾਰਤ ਬੰਦ ਕੀਤਾ।
ਵੇਖੋ, ਅਸੀਂ ਸਾਰੇ ਲੋਕਾਂ ਦੀ ਲੜਾਈ ਲੜਦੇ ਹਾਂ। ਵੇਖੋ, ਦੁਕਾਨਾਂ ਵਾਲਿਆਂ ਦੀ ਵੀ ਲੜਾਈ ਹੈ। ਵੱਡੇ ਵੱਡੇ ਮਾਲ, ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਕਾਰਪੋਰੇਟ ਘਰਾਣੇ ਇਹਨਾਂ ਨੇ ਹਿੰਦੁਸਤਾਨ ਵਿੱਚ ਲਿਆਉਣੇ ਨੇ। ਇਹਨਾਂ ਹਿੰਦੁਸਤਾਨ ਵਿੱਚ ਉਹਨਾਂ ਕਾਰਪੋਰੇਟਾਂ ਨੂੰ ਅੱਗੇ ਕਰਨ ਲਈ, ਵਪਾਰ ਲੈਣ ਨੂੰ ਇੱਕ ਇੱਕ ਮੁੱਠ 'ਚ ਕਰਨ ਵਾਸਤੇ ਇਹਨਾਂ ਨੇ ਇਹ ਪਾਲਿਸੀਆਂ ਬਣਾਈਆਂ ਨੇ। ਅਸੀਂ ਉਹਦੀ ਲੜਾਈ ਵਾਸਤੇ, ਸਾਰਿਆਂ ਦੀ ਲੜਾਈ ਲੜਦੇ ਸੀ, ਤਾਂ ਸੱਦਾ ਦਿੱਤਾ ਬੰਦ ਰੱਖੋ।
ਜਿਨ੍ਹਾਂ ਵੱਲੋਂ ਅੱਜ ਵੀ ਦੁਕਾਨਾਂ ਖੋਲੀਆਂ ਗਈਆਂ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ, ਸਾਡੀ ਅਪੀਲ ਹੈ ਵੀ ਭਰਾਵੋ ਆਜੋ, ਇਹ ਸੰਘਰਸ਼ਾਂ ਦੇ ਰਾਹ ਤੇ ਆਜੋ। ਆਉਣ ਵਾਲੇ ਸਮੇਂ ਤੇ ਜਿਹੜੀਆਂ ਸਰਕਾਰਾਂ, ਮੈਂ ਜਿਵੇਂ ਤੁਹਾਨੂੰ ਦੱਸ ਦਿੱਤਾ ਹੈ ਵੀ ਤੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਇਹ ਵਪਾਰ ਨੂੰ ਇੱਕ ਮੁੱਠੀ 'ਚ ਕਰਨਾ ਚਾਹੁੰਦੀ ਏ, ਇਹਨਾਂ ਲੋਕਾਂ ਦੀ ਵੀ ਉਹ ਲੜਾਈ ਏ। ਤੇ ਤੁਸੀਂ ਇਹ ਦੁਕਾਨਾਂ ਵਾਲੇ ਆਣ ਕੇ ਸਾਡੇ ਨਾਲ ਸਹਿਯੋਗ ਕਰੋ ਔਰ ਆਪਾਂ ਇਕੱਠੇ ਹੋ ਕੇ ਜਿਹੜੀ ਲੜਾਈ ਲੜੀਏ।
ਪ੍ਰਧਾਨ ਜੀ, ਹੁਣ ਜੋ ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ, ਹਰਿਆਣਾ ਦੀ ਸਰਕਾਰ ਤੇ ਹਰਿਆਣਾ ਪ੍ਰਸ਼ਾਸਨ ਵੱਲੋਂ ਬੜਾ ਵੱਡਾ ਤਸ਼ੱਦਦ ਕੀਤਾ ਜਾ ਰਿਹਾ ਕਿਸਾਨਾਂ ਦੇ ਉੱਪਰ, ਗੋਲੇ ਸੱਟੇ ਜਾ ਰਹੇ ਨੇ, ਜਿਨ੍ਹਾਂ ਕਰਕੇ ਕਈ ਕਿਸਾਨਾਂ ਦੀ ਅੱਖਾਂ ਖਰਾਬ ਹੋ ਗਈਆਂ ਨੇ। ਬਹੁਤ ਬਦਸਲੂਕੀ ਕੀਤੀ ਜਾ ਰਹੀ ਹੈ ਹਰਿਆਣਾ ਪੁਲਿਸ ਵੱਲੋਂ, ਉਸ ਦੇ ਬਾਰੇ ਕੀ ਕਹਿਣਾ?
ਵੇਖੋ, ਹਰਿਆਣਾ ਸਰਕਾਰ ਨੇ ਜਿਹੜੇ ਇਹ ਮੰਦਭਾਗੀਆਂ ਗੱਲਾਂ ਕੀਤੀਆਂ ਨੇ, ਸਾਡੇ ਕਿਸਾਨਾਂ ਦੇ ਉੱਤੇ ਹੱਥੀਆਂ ਅਨੱਥੇ ਕਿਸਾਨਾਂ ਦੇ ਉੱਤੇ ਉਹਨਾਂ ਗੋਲੀਆਂ ਚਲਾਈਆਂ ਨੇ, ਅਥਰੂ ਗੈਸ ਸਿੱਟੇ ਨੇ, ਫੱਟੜ ਕੀਤਾ। ਵੇਖੋ, ਮੰਗਾਂ ਉਹ ਵੀ ਇਹੋ ਨੇ, ਉਸ ਮੰਗਾਂ ਨੂੰ ਅਸੀਂ ਹਰਿਆਣਾ ਸਰਕਾਰ ਦੀ ਪਲ ਬੋਰ ਜ਼ੋਰ ਤੇ ਨਿਖੇਧੀ ਕੀਤੀ ਹੈ, ਅੱਗੇ ਵੀ ਕਰ ਰਹੇ ਹਾਂ, ਹੋਰ ਵੀ ਅਸੀਂ ਐਕਸ਼ਨ ਲੈਣੇ ਨੇ। ਕੱਲ ਚਾਰ ਘੰਟੇ ਰੇਲਾਂ ਰੋਕ ਕੇ ਜਿਹੜੀ ਸੈਂਟਰ ਦੀ ਸਰਕਾਰ ਸੀ, ਹਰਿਆਣਾ ਦੀ ਸਰਕਾਰ ਨੂੰ ਦੱਸਿਆ ਵੀ ਤੁਸੀਂ ਇਹਨਾਂ ਤੇ ਜਿਹੜੀਆਂ ਗੋਲੀਆਂ ਚਲਾਉਣੀਆਂ ਬੰਦ ਕਰੋ, ਇਹਨਾਂ ਦੀਆਂ ਮੰਗਾਂ ਮੰਨੋ, ਜੇ ਤੁਸੀਂ ਨਹੀਂ ਮੰਨਦੇ ਅਸੀਂ ਅਗਲੇ ਐਕਸ਼ਨ ਹੋਰ ਵੱਡੇ ਕਰਾਂਗੇ।
ਆਜ਼ਾਦ, ਮੈਂ ਨੌਜਵਾਨ ਭਾਰਤ ਸਭਾ ਦਾ ਪੰਜਾਬ ਦਾ ਜਨਰਲ ਸਕੱਤਰ।
ਆਏ ਕਿਸਾਨਾਂ ਦੇ ਹੱਕ ਦੇ ਵਿੱਚ ਆਏ ਹੋ?
ਬਿਲਕੁਲ ਜੀ, ਅੱਜ ਕੇਂਦਰੀ ਦਸ ਟ੍ਰੇਡ ਯੂਨੀਅਨਾਂ ਵੱਲੋਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਅਸੀਂ ਪੰਜਾਬ 'ਚ ਜਿਹੜੇ ਜਿਹੜੇ ਜ਼ਿਲ੍ਹਿਆਂ 'ਚ ਸ਼ਾਮਲ ਆ, ਉੱਥੇ ਉੱਥੇ ਅਸੀਂ ਵੱਡੇ ਇਕੱਠਾਂ ਦੇ ਵਿੱਚ ਆਪਦੇ ਸਾਥੀਆਂ ਸਮੇਤ ਸ਼ਾਮਲ ਹੋਏ।
ਕੀ ਲੱਗਦਾ ਅੱਜ ਭਾਰਤ ਜਿਹੜਾ ਪ੍ਰੋਪਰ ਤਰੀਕੇ ਨਾਲ ਬੰਦ ਆ ਕਿ ਅਜੇ ਵੀ ਜਿਹੜੀਆਂ ਕੋਈ ਘਰਾਣਿਆਂ ਦੀਆਂ ਦੁਕਾਨਾਂ ਨੇ ਖੁੱਲੀਆਂ ਨੇ?
ਅੱਜ ਪੰਜਾਬ ਤਾਂ ਬਹੁਤ ਇਤਿਹਾਸਕ ਬੰਦ ਹੋਇਆ। ਪੰਜਾਬ ਦਾ ਤਾਂ ਬਹੁਤ ਸਾਰੇ ਵੱਡੇ ਸ਼ਹਿਰ ਜਿਹੜੇ ਸਾਡੇ ਕੋਲ ਜਾਣਕਾਰੀਆਂ ਨੇ, ਟਰਾਂਸਪੋਰਟਰਾਂ ਦੀਆਂ ਯੂਨੀਅਨਾਂ ਨੇ ਬੰਦ ਕੀਤਾ, ਦੁੱਧ ਦੀ ਯੂਨੀਅਨ ਨੇ ਬੰਦ ਕੀਤਾ ਔਰ ਵਪਾਰ ਮੰਡਲ ਜਿਹੜੇ ਬੰਦ ਕਰਕੇ ਇਕੱਠਾਂ ਦੇ ਵਿੱਚ ਸ਼ਾਮਲ ਹੋਇਆ। ਪੰਜਾਬ ਇੱਕ ਇਤਿਹਾਸਕ ਬੰਦ ਵੱਲ ਔਰ ਪੂਰੇ ਭਾਰਤ ਦੇ ਵਿੱਚ ਵੀ ਬਹੁਤ ਸਾਰੇ ਥਾਵਾਂ ਤੇ ਸਫਲ ਬੰਦ ਹੋਏ ਆ, ਪਰ ਇਹ ਪ੍ਰੈਪਰੇਸ਼ਨ ਆ ਕਿਉਂਕਿ ਇਹ ਪਹਿਲਾ ਸੱਦਾ ਸੀਗਾ। ਲਗਾਤਾਰ ਜਿਵੇਂ ਮੂਵਮੈਂਟ ਬਣਨੀ ਆ ਤੇ ਜੇ ਗਾਂਹ ਵੀ ਜੇ ਕੋਈ ਸੱਦਾ ਆਊਗਾ, ਲੋਕ ਉਹਨੂੰ ਫੁੱਲ ਚੜਾਉਣਗੇ।
ਤੇ ਇਹਨਾਂ ਹਾਲਾਤਾਂ ਤੋਂ ਬਾਅਦ ਜਿਹੜੇ ਹਰਿਆਣੇ ਦੇ ਲੋਕ ਨੇ, ਕਿਸਾਨ ਨੇ, ਕਿਉਂਕਿ ਹਰਿਆਣੇ ਦੇ ਕਿਸਾਨ ਵੀ ਇੱਕ ਹਿੱਸਾ ਬਣ ਚੁੱਕੇ ਨੇ ਇਸ ਅੰਦੋਲਨ ਦਾ, ਸਰਕਾਰ ਦੇਖ ਸਕਦੇ ਨੇ ਖੱਟੜ ਸਰਕਾਰ?
ਦੇਖੋ, ਹਰਿਆਣੇ ਦੀ ਸਰਕਾਰ ਜਿਹੜੀ ਸਰਕਾਰ ਆ, ਪਹਿਲਾਂ ਵੀ ਉਹਦੇ ਹੁਣ ਮੂੰਹ ਦੀ ਖਾਣੀ ਪਈ ਸੀ। ਮਨੋਹਰ ਲਾਲ ਖੱਟਰ ਦਾ ਜਹਾਜ਼ ਤੱਕ ਨਹੀਂ ਲੋਕਾਂ ਨੇ ਉਤਰਨ ਦਿੱਤਾ ਅੰਬਾਲੇ ਦੇ ਵਿੱਚ, ਜਿਹੜਾ ਇਹਨਾਂ ਦਾ ਡਿਪਟੀ ਸੀਐਮ ਆ ਉਹਦਾ ਜਹਾਜ਼ ਤੱਕ ਨਹੀਂ ਉਤਰਨ ਦਿੱਤਾ ਸੀਗਾ। ਜਿਹੜਾ ਹਰਿਆਣੇ ਦੇ ਵਿੱਚ ਇਨਕਲਾਬੀ ਜਿਹੜੀ ਕਿਸਾਨਾਂ ਦੀ ਬਹੁਤ ਵੱਡੀ ਲਹਿਰ ਆ, ਔਰ ਇਹ ਇਕੱਲੇ ਹਰਿਆਣਾ ਖੱਟਰ ਦੇ ਬਾਪ ਦਾ ਨਹੀਂ ਹੈ, ਹਰਿਆਣੇ ਦੇ ਵਿੱਚ ਕਿਰਤੀ ਮਜ਼ਦੂਰ ਵੀ ਰਹਿੰਦੇ ਆ, ਕਿਸਾਨ ਵੀ ਰਹਿੰਦੇ ਆ, ਉਹ ਕਿਸਾਨਾਂ ਦੇ ਮਜ਼ਦੂਰਾਂ ਦੇ ਅੰਦੋਲਨ ਦੇ ਨਾਲ ਹਮੇਸ਼ਾ ਹਮੇਸ਼ਾ ਹਮਾਇਤ ਕਰਦੇ ਰਹੇ ਆ। ਇਸ ਕਰਕੇ ਇਹ ਇਕੱਲੇ ਖੱਟਰ ਦੇ ਬਿਆਨ ਤੋਂ ਨਹੀਂ ਹੈ ਕਿ ਵੜਨ ਨਹੀਂ ਦਿੱਤਾ ਜਾਊਗਾ। ਜਿੱਦੇ ਆਈ ਤੇ ਆ ਗਏ, ਜਿੱਦੇ ਸੰਯੁਕਤ ਮੋਰਚਾ ਸੱਦਾ ਦੇਊਗਾ, ਕੋਈ ਬਾਰਡਰ ਨਹੀਂ ਰੋਕ ਸਕਦਾ। ਜਦੋਂ ਪੰਜਾਬ ਦੇ ਲੋਕ ਪਹਿਲਾਂ ਵੀ ਇਕੱਠੇ ਹੋ ਕੇ ਲੜੇ ਸੀ, ਲੰਘ ਗਏ ਆ, ਤੇ ਹਰਿਆਣੇ ਦੇ ਲੋਕਾਂ ਨੇ ਵੀ ਸਾਥ ਦਿੱਤਾ। ਹੁਣ ਵੀ ਜੇ ਕੋਈ ਇਕੱਠਿਆਂ ਦਾ ਸੱਦਾ ਆਊਗਾ, ਫਿਰ ਕਿੱਡੀ ਮਰਜ਼ੀ ਰੋਕ ਲਾ ਲੈਣ, ਰੋਕ ਨਹੀਂ ਸਕਣਗੇ, ਲੋਕ ਦਿੱਲੀ ਜਾਣਗੇ।
ਕੀ ਤੁਹਾਡੀ ਨੌਜਵਾਨ ਭਾਰਤ ਸਭਾ ਵੱਲੋਂ ਵੀ ਕੋਈ ਮੈਂਬਰ ਦਿੱਲੀ ਨੂੰ ਕੂਚ ਕਰ ਰਹੇ ਨੇ?
ਅਸੀਂ ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਹਮਾਇਤ ਕਰਦੇ ਹਾਂ, ਇਸ ਕਰਕੇ ਜੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਵੱਡਾ ਪੈਟਰਨ ਆ, ਜਿਹਦੇ 'ਚ ਭਾਰਤ ਪੱਧਰ ਤੇ ਪੰਜ ਸੌ ਜਥੇਬੰਦੀਆਂ ਸ਼ਾਮਲ ਨੇ, ਜੇ ਉਹ ਕੋਈ ਹਮਾਇਤ ਦੇਊ, ਜਿਹੜਾ ਸੱਦਾ ਦੇਊਗਾ, ਅਸੀਂ ਬਿਲਕੁਲ ਉਹਨਾਂ ਦੇ ਨਾਲ ਜਿਹੜਾ ਸਮਰਥਨ ਕਰਾਂਗੇ।